जाना इस साइड है, लेकिन रास्ता बंद होने में दिक्कत आएगी, यानी ਘੁੰਮ ਕੇ ਜਾਣਾ ਪਏਗਾ ਮੈਨੂੰ ਬਹੁਤ।
ਥੋੜਾ ਜਿਹਾ ਆਊਗਾ ਮੁਸ਼ਕਲ, ਪਰ ਅੱਗੋਂ ਲੋਕਾਂ ਨੂੰ ਸਹੂਲਤਾਂ ਵੀ ਹੋਣਗੀਆਂ ਜੀ, ਪਰ ਕੀ ਕਰ ਸਕਦੇ ਆ, ਹੁਣ ਸਰਕਾਰ ਦਾ ਜੋ ਹੈ ਇਹ ਤਾਂ ਕਰਨਾ ਹੀ ਪੈਣਾ ਜੀ।
ਕੰਮ ਤਾਂ ਜੀ ਬਿਲਕੁਲ ਡਾਊਨ ਹੋ ਜਾਣੇ ਆ, ਕੰਮ ਬਿਲਕੁਲ ਡਾਊਨ ਹੋਏ ਨੇ। ਕੰਮ ਤਾਂ ਅੱਗੇ ਵੀ ਜ਼ਿਆਦਾ ਕਰੋਨਾ ਤੋਂ ਬਾਅਦ ਵੀ ਡਾਊਨ ਹੀ ਸੀ। ਕੰਮਕਾਰ ਹੈ ਅੱਗੇ ਹੈ ਨਹੀਂ ਗੇ, ਕਿਉਂਕਿ ਜਿਹੜਾ ਬੰਦਾ ਸਪੈਸ਼ਲੀ ਤਾਂ ਕੋਈ ਨਹੀਂ ਆਉਂਦਾ ਜੀ ਖਾਣ, ਹਨਾ? ਤੇ ਜਿਹੜਾ ਬੰਦਾ ਲੰਘਦਾ ਹੁੰਦਾ ਕਹਿੰਦਾ ਯਾਰ ਭੁੱਖ ਲੱਗੀ ਖਾ ਲਈਏ।
ਬਿਲਕੁਲ।
ਹੁਣ ਜਦ ਦਾ ਲਾਂਘਾ ਬੰਦ ਹੋ ਗਿਆ, ਹੁਣ ਇਹਨਾਂ ਨੇ 60 90 ਦਿਨ ਦਾ ਟਾਈਮ ਦਿੱਤਾ, 90 ਤੋਂ ਪਤਾ ਨਹੀਂ ਕਿੰਨੇ ਦਿਨ ਵਧਾਉਣ, ਕੁਝ ਕਿਹਾ ਨਹੀਂ ਜਾ ਸਕਦਾ। ਪਹਿਲਾਂ ਇਹ ਕਹਿ ਰਹੇ ਸੀ ਵੀ ਟੂ ਵੀਲਰ ਦਾ ਰਸਤਾ ਦੇਵਾਂਗੇ, ਤਾਂ ਹੁਣ ਟੂ ਵੀਲਰ ਦਾ ਰਸਤਾ ਵੀ ਇਹਨਾਂ ਨੇ ਕਹਿ ਤਾ ਵੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਲੁਧਿਆਣਾ ਸ਼ਹਿਰ ਦੇ ਵਿੱਚ ਬੇਹੱਦ ਹੀ ਆਵਾਜਾਈ ਵਾਲਾ ਜਿਹੜਾ ਇਹ ਰੋਡ ਹੈ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜਿਹੜਾ ਦਮੋਰੀਆ ਪੁਲ ਬੜਾ ਫੇਮਸ ਜਿਹੜਾ ਪੁਲ ਹੈ, ਜਿਸ ਤੋਂ ਕਈ ਪਾਸੇ ਨੂੰ ਰਾਹ ਜਾਂਦੇ ਹੈ। ਘੰਟਾ ਘਰ ਨੂੰ ਜਾਣਾ ਹੋਵੇ, ਛਾਉਣੀ ਮਹੱਲੇ ਨੂੰ ਜਾਣਾ ਹੋਵੇ ਜਾਂ ਕਿਤੇ ਵੀ ਅੱਗੇ ਖਾਲਸਾ ਚੌਂਕ, ਖਾਲਸਾ ਕਾਲਜ ਵਾਲੇ ਪਾਸੇ ਜਾਣਾ ਹੋਵੇ, ਕਿਤੇ ਵੀ ਜਾਣਾ ਹੋਵੇ, ਇਹ ਜਿਹੜਾ ਰਸਤਾ ਹੈ ਇਹ ਚੋਂ ਰਸਤਾ ਗਿਣਿਆ ਜਾਂਦਾ ਹੈ। ਇਹ ਪੁਲ ਜਿਹੜਾ ਹੈ ਸ਼ਾਰਟਕਟ ਗਿਣਿਆ ਜਾਂਦਾ ਹੈ, ਜਿਸ ਦੇ ਕਰਕੇ ਇਹ ਜਿਹੜਾ ਰਾਹ ਹੈ ਇਹ ਕਾਫੀ ਆਵਾਜਾਈ ਭਰਿਆ ਰਾਹ ਹੈ। ਪਰ ਉੱਤਰ ਰੇਲਵੇ ਵੱਲੋਂ ਇਹ ਜਿਹੜਾ ਨੋਟਿਸ ਬੋਰਡ ਤੁਹਾਨੂੰ ਦਿਖਾ ਸਕਦੀ ਹਾਂ, ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਆ ਜਿਹੜਾ ਬੋਰਡ ਲੱਗਾ ਹੋਇਆ ਹੈ, ਉੱਤਰ ਰੇਲਵੇ ਵੱਲੋਂ ਇੱਕ ਹਿਦਾਇਤ ਜਾਰੀ ਕੀਤੀ ਗਈ ਹੈ ਕਿ ਆਹ ਜਿਹੜਾ ਬੋਰਡ ਹੈ ਇਹ ਬਿਲਕੁਲ ਇਹਦਾ ਰਸਤਾ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਇੱਥੇ ਲਾਈਨਾਂ ਦਾ ਕੰਮ ਹੋਣ ਵਾਲਾ ਹੈ। ਸੋ ਇਸ ਕਰਕੇ ਆਮ ਜਨਤਾ ਨੂੰ ਥੋੜੀ ਜਿਹੀ ਪਰੇਸ਼ਾਨੀ ਤਾਂ ਜ਼ਰੂਰ ਹੈ, ਪਰ ਜਿਹੜਾ ਇਹ ਰੇਲਵੇ ਦਾ ਕੰਮ ਹੈ ਇਹ ਵੀ ਜ਼ਰੂਰੀ ਹੈ। ਸੋ ਇਸ ਕਰਕੇ ਜਿਹੜੇ ਆਵਾਜਾਈ ਬਣੀ ਹੋਈ ਹੈ ਉਸ ਹਿਸਾਬ ਨਾਲ ਇੱਥੇ ਜਿਵੇਂ ਬਣੀ ਰਹਿੰਦੀ ਹੈ, ਉਸ ਹਿਸਾਬ ਨਾਲ ਅੱਜ ਬਿਲਕੁਲ ਸ਼ਾਂਤ ਹੈ ਜਿਹੜਾ ਦਮੋਰੀਆ ਪੁਲ। ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਹੜੇ ਟੀਨ ਹੈ ਉਹਨਾਂ ਦੇ ਨਾਲ ਇਹ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ ਇਹ ਰੋਡ, ਤੇ ਇੱਥੇ ਲੋਕ ਜਿਹੜੇ ਆਉਂਦੇ ਪਏ ਨੇ ਬੈਕ ਮੁੜ ਰਹੇ ਨੇ, ਸਾਰੇ ਵਾਪਸ ਮੁੜ ਰਹੇ। ਮੈਂ ਕੈਮਰਾਮੈਨ ਨੂੰ ਕਹੂੰਗੀ ਦੂਸਰੀ ਸਾਈਡ ਦਿਖਾਓ ਕਿ ਸਾਰੇ ਜਿਹੜੇ ਵਾਪਸ ਮੁੜ ਮੁੜ ਕੇ ਜਾ ਰਹੇ ਨੇ ਔਰ ਰੋਡ ਜਿਹੜਾ ਹੈ ਬਿਲਕੁਲ ਹੁਣ ਬਿਲਕੁਲ ਚੁੱਪ ਚਪਾਟ ਇਸ ਰੋਡ ਤੇ ਲੱਗ ਗਈ ਹੈ, ਜਦਕਿ ਇਸ ਰੋਡ ਤੇ ਕਈ ਵਾਰ ਲੰਘਣ ਦੀ ਵੀ ਥਾਂ ਨਹੀਂ ਹੁੰਦੀ। ਸੋ ਇਹ ਰੋਡ ਹੈ ਜਿਹੜਾ, ਇਸ ਨੂੰ ਹਜੇ ਤੱਕ 90 ਦਿਨਾਂ ਦੀ ਹਿਦਾਇਤ ਦਿੱਤੀ ਗਈ ਹੈ ਕਿ 90 ਦਿਨਾਂ ਤੱਕ ਇਹ ਰੋਡ ਜਿਹੜਾ ਬੰਦ ਹੋਏਗਾ, ਪਰ ਅੱਗੋਂ ਇਸ ਦੀ ਕਿੰਨੀ ਕੁ ਦਿਨ ਕੰਮ ਚੱਲੇਗਾ, ਕਿੰਨਾ ਕੁ ਲੰਬਾ ਪ੍ਰੋਸੈਸ ਜਿਹੜਾ ਇਹਦਾ ਚੱਲ ਸਕਦਾ ਹੈ, ਇਹ ਹਜੇ ਜਿਹੜੇ ਉੱਤਰ ਰੇਲਵੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਚੱਲੇਗਾ। ਸੋ ਇੱਥੇ ਆਮ ਜਿਹੜੀ ਜਨਤਾ ਲੰਘ ਰਹੀ ਹੈ, ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨਾਲ ਵੀ ਗੱਲਬਾਤ ਹੋ ਜਾਏ। ਦਮੋਰੀਆ ਪੁਲ ਬੰਦ ਕਰ ਦਿੱਤਾ ਗਿਆ ਹੈ, ਅਗਲੇ ਕੁਝ ਦਿਨਾਂ ਤੱਕ ਇਹ ਬੰਦ ਹੀ ਰਹੇਗਾ। ਸੋ ਇਸ ਕਰਕੇ ਤੁਹਾਨੂੰ ਕੀ ਲੱਗਦਾ ਹੈ, ਇਹ ਸਹੀ ਹੈ ਕਿ ਗਲਤ ਹੈ ਵੀ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ?
ਹਾਂਜੀ ਹਾਂਜੀ ਮੈਮ, ਇੱਧਰੋਂ ਆਸਾਨ ਪੈਂਦਾ ਸੀ ਪਵੇਲੀਅਨ ਮੋਲ ਸਾਈਡ, ਦਮੋਰੀਆ ਪੁਲ ਨੇੜੇ ਪੈਂਦਾ, ਹੁਣ ਘੁਮਾ ਕੇ ਲੈ ਕੇ ਜਾਣਾ ਪਊਗਾ ਥੋੜ੍ਹਾ ਜਿਹਾ।
ਅੱਛਾ, ਤੁਸੀਂ ਫੋਨ ਲਗਾਇਆ, ਤੁਸੀਂ ਡਿਲੀਵਰੀ ਕਰਦੇ ਹੋ ਕਿਸੇ ਚੀਜ਼ ਦੀ?
ਹਾਂਜੀ ਮੈਮ, ਮੈਂ ਜੋਮੈਟੋ 'ਤੇ ਕਰਦਾ।
ਅੱਛਾ ਜੀ, ਤੇ ਤੁਹਾਨੂੰ ਕਿੰਨਾ ਕੁ ਔਖਾ ਹੁੰਦਾ ਜਦੋਂ ਘੁੰਮ ਕੇ ਜਾਣਾ ਪੈਂਦਾ, ਲੰਬਾ ਗੇੜਾ ਲੱਗਦਾ?
ਤਾਂ ਉਨਾ ਹੀ ਫਿਰ ਟਾਈਮ ਜ਼ਿਆਦਾ ਲੱਗਦਾ ਵਾ ਤੇ ਫਿਰ ਉਨਾ ਹੀ ਕਸਟਮਰ ਦਾ ਫੋਨ ਆਉਂਦਾ ਵਾ ਬਾਰ ਬਾਰ।
ਅੱਛਾ।
ਹੁਣ ਵੀ ਆਇਆ ਸੀਗਾ।
ਮਤਲਬ ਲੇਟ ਡਿਲੀਵਰੀ ਦੇਣ ਤੇ ਤੁਹਾਨੂੰ ਹੀ ਨੁਕਸਾਨ ਹੈ?
ਹਾਂਜੀ ਹਾਂਜੀ, ਬਿਲਕੁਲ ਮੈਮ, ਮੈਨੂੰ ਹੀ ਨੁਕਸਾਨ ਹੈ ਜੀ।
ਸਰ, ਤੁਸੀਂ ਦਮੋਰੀਆ ਪੁਲ ਬੰਦ ਹੋਣ ਦੇ ਕਾਰਨ ਗੱਡੀ ਮੋੜ ਰਹੇ ਹੋ, ਔਖੇ ਹੋ ਕੇ ਮੋੜ ਰਹੇ ਹੋ ਕਿ ਕਿੱਧਰੋਂ ਆਏ ਸੀ ਔਰ ਕਿੱਧਰ ਜਾਣਾ ਸੀ ਤੁਸੀਂ?
ਐਕਚੁਅਲੀ ਮੈਂ ਇਧਰੋਂ ਆ ਰਿਹਾ ਸੀ ਇਸ ਸਾਈਡ ਤੋਂ, ਉਹ ਜਾਣਾ ਇਸ ਸਾਈਡ ਹੈ, ਲੇਕਿਨ ਰਸਤਾ ਬੰਦ ਹੋਣੇ ਨਾਲ ਦਿੱਕਤ ਆਏਗੀ ਨਾ, ਘੁੰਮ ਕੇ ਜਾਣਾ ਪਏਗਾ ਮੈਨੂੰ, ਬਹੁਤ ਜ਼ਿਆਦਾ ਟਰਨ ਲੈਣਾ ਪਏਗਾ ਕਾਫੀ ਲੰਬਾ।
ਅੱਛਾ, ਲੰਬਾ ਟਰਨ।
ਲੰਬਾ turn।
ਮਤਲਬ ਸਮਾਂ ਵੀ ਜ਼ਿਆਦਾ ਲੱਗਦਾ ਹੈ ਤੇ ਆਪਣਾ ਐਨਰਜੀ ਵੀ ਆਪਾਂ ਕਹਿ ਸਕਦੇ ਜ਼ਿਆਦਾ ਲੱਗਦਾ।
ਬਿਲਕੁਲ ਬਿਲਕੁਲ, ਡੈਫੀਨਿਟਲੀ ਮੈਮ, ਟਰਨ ਕਰਨਾ ਵਾਪਸ ਕਰਨਾ, ਗੱਡੀ ਕਿਹੜਾ ਮੋੜਨੀ ਸੌਖੀ ਹੁੰਦੀ ਹੈ, ਉਹ ਵੀ ਏਰੀਆ ਬਹੁਤ ਕੰਜਸਟਡ ਹੈਗਾ ਹੈ, ਸੋ that's why ਮੈਂ ਹੁਣ ਟਰਨ ਕਰ ਰਿਹਾ ਵਾਪਸ।
ਅਸਰ ਤਾਂ ਪਏਗਾ, ਪਰ ਵੀ ਇਹ ਵੀ ਹੁਣ ਰੇਲਵੇ ਨੂੰ ਚਾਹੀਦਾ ਸੀਗਾ, ਉਹਨਾਂ ਨੇ ਫੋਰ ਲੇਨ ਜੋ ਕਰਨਾ ਹੈ, ਥੋੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਕਹਿੰਦੇ ਨਾ ਕੁਝ ਪਾਉਣ ਲਈ ਕੁਝ ਖੋਣਾ ਪੈਂਦਾ। ਥੋੜਾ ਜਿਹਾ ਆਊਗਾ ਮੁਸ਼ਕਲ, ਪਰ ਅੱਗੋਂ ਲੋਕਾਂ ਨੂੰ ਸਹੂਲਤਾਂ ਵੀ ਹੋਣਗੀਆਂ। ਪਰ ਹੁਣ ਕੁਝ ਕਰ ਨਹੀਂ ਸਕਦੇ, ਸਰਕਾਰ ਦੇ ਨਾਲ ਆ, ਪਰ ਲੋਕਾਂ ਨੂੰ ਜਿਹੜੀਆਂ ਦੁਕਾਨਾਂ ਵਾਲਿਆਂ ਨੂੰ ਉਹਨਾਂ ਨੂੰ ਪ੍ਰੋਬਲਮ ਆਏਗੀ, ਥੋੜਾ ਜਿਹਾ ਕੰਮ ਦਾ ਫਰਕ ਪਏਗਾ। ਬਸ 2-3 ਮਹੀਨੇ ਹੁਣ ਦਿੱਕਤ ਤਾਂ ਹੈ ਹੀ ਹੈ ਜੀ।
ਜਿਹੜਾ ਆ ਰਸਤਾ ਸੀਗਾ, ਇੱਕ ਹਿਸਾਬ ਦਾ ਇਹ ਚੁਰਸਤਾ ਹੈ, ਕਈ ਪਾਸੇ ਨੂੰ ਜਾਂਦਾ ਹੈ, ਚਾਹੇ ਘੰਟਾ ਘਰ ਵਾਲੇ ਪਾਸੇ ਜਾਣਾ ਹੋਵੇ, ਚਾਹੇ ਖਾਲਸਾ ਕਾਲਜ ਰੋਡ ਵਾਲੇ ਪਾਸੇ ਜਾਣਾ ਹੋਵੇ, ਇਹ ਰਸਤਾ ਜਿਹੜਾ ਸ਼ਾਰਟਕਟ ਗਿਣਿਆ ਜਾਂਦਾ ਹੈ, ਚੌਣੀ ਮਹੱਲੇ ਦੇ ਵਿੱਚੋਂ ਵੀ ਲੰਘ ਕੇ ਆਉਂਦਾ ਹੈ। ਸੋ ਇਸ ਕਰਕੇ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਲੰਬਾ ਗੇੜਾ ਲੱਗਦਾ ਕਹਿੰਦੇ।
ਪਰੇਸ਼ਾਨੀ ਤਾਂ ਦੇਖੋ ਹੋਏਗੀ। ਅੱਜ ਮੰਡੇ ਆ, ਕੋਈ ਮਾਰਕੀਟਾਂ ਬੰਦ ਹੁੰਦੀਆਂ, ਜਿਵੇਂ ਗਾਂਧੀ ਬਾਜ਼ਾਰ ਹੋ ਗਿਆ, ਏਸੀ ਮਾਰਕੀਟ ਹੋ ਗਈ। ਇਹ ਹੁਣ ਅੱਗੋਂ ਜਦੋਂ ਵੀਕਐਂਡ ਆਏਗਾ, ਸੈਚਰਡੇ ਸੰਡੇ, ਲੋਕੀ ਘਰੋਂ ਬਾਹਰ ਨਿਕਲਦੇ ਨੇ ਪਰਚੇਜ਼ ਕਰਨ ਵਾਸਤੇ, ਜ਼ਿਆਦਾ ਪ੍ਰੋਬਲਮ ਉਦੋਂ ਪਤਾ ਲੱਗੇਗੀ। ਹਜੇ ਤਾਂ ਅੱਜ ਪਹਿਲਾ ਦਿਨ ਹੈ, ਕਈਆਂ ਨੂੰ ਨਹੀਂ ਪਤਾ। ਬਾਕੀ ਹੌਲੀ ਹੌਲੀ ਕਿਵੇਂ ਜਾਂ ਕਹਿੰਦੇ ਨੇ ਰੂਟ ਸੈੱਟ ਹੋ ਜਾਏਗਾ। ਕੋਈ ਮਤਲਬ ਉਧਰੋਂ ਨਾਲੇ ਵੱਲੋਂ ਆਏਗਾ, ਕੋਈ ਆ ਪਵੇਲੀਅਨ ਵਾਲਾ ਜਗ੍ਹਾ ਜਿਹੜਾ ਬ੍ਰਿਜ ਯੂਜ਼ ਕਰੇਗਾ।
ਮਤਲਬ ਸਾਰੇ ਰੋਡ ਕੰਜਸਟਡ ਹੋਣ ਵਾਲੇ ਹੈ।
ਹਾਂ, ਬਿਲਕੁਲ ਹੋਣਗੇ ਜੀ, ਪਰ ਕੀ ਕਰ ਸਕਦੇ ਹਾਂ, ਹੁਣ ਸਰਕਾਰ ਦਾ ਜੋ ਹੈ ਇਹ ਤਾਂ ਕਰਨਾ ਹੀ ਪੈਣਾ ਜੀ।
ਜੀ, ਧੰਨਵਾਦ। ਸੋ ਦਮੋਰੀਆ ਪੁਲ ਦੇ ਵਿੱਚ ਇਹ ਅੰਮ੍ਰਿਤਸਰੀ ਨਿਊਟਰੀ ਕੁਲਚੇ ਵਾਲੀ ਚੌਂਕ ਤੇ ਜਿਹੜੀ ਦੁਕਾਨ ਹੈ, ਉਹਨਾਂ ਨੂੰ ਪੁੱਛਦੇ ਆ ਤਾਂ ਉਹਨਾਂ ਦੇ ਕੰਮ ਤੇ ਕਿੰਨਾ ਕੋਈ ਇਫੈਕਟ ਪਿਆ। ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਜੀ। ਕੰਮ ਤਾਂ ਜੀ ਬਿਲਕੁਲ ਡਾਊਨ ਹੋ ਜਾਣੇ ਆ, ਕੰਮ ਬਿਲਕੁਲ ਡਾਊਨ ਹੋਏ ਨੇ। ਕੰਮ ਤਾਂ ਅੱਗੇ ਵੀ ਜ਼ਿਆਦਾ ਆਹ ਕਰੋਨਾ ਤੋਂ ਬਾਅਦ ਵੀ ਡਾਊਨ ਹੀ ਸੀਗੇ। ਬਾਕੀ ਹੁਣ ਇਹਨਾਂ ਨੇ ਰਹਿੰਦਾ ਖੁੰਦਾ ਬੰਦ ਕਰਨ ਦੇ ਨਾਲ ਉਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪਾਊਗਾ ਕੰਮਾਂ ਤੇ। ਕੰਮਕਾਰ ਹੈ ਅੱਗੇ ਹੈ ਨਹੀਂਗੇ, ਕਿਉਂਕਿ ਜਿਹੜਾ ਬੰਦਾ ਸਪੈਸ਼ਲੀ ਤਾਂ ਕੋਈ ਨਹੀਂ ਆਉਂਦਾ ਜੀ ਖਾਣ, ਹਨਾ, ਤੇ ਜਿਹੜਾ ਬੰਦਾ ਲੰਘਦਾ ਹੁੰਦਾ ਕਹਿੰਦਾ ਯਾਰ ਭੁੱਖ ਲੱਗੀ ਖਾ ਲਈਏ। ਹੁਣ ਜਦ ਦਾ ਲਾਂਘਾ ਬੰਦ ਹੋ ਗਿਆ, ਹੁਣ ਇਹਨਾਂ ਨੇ 60 90 ਦਿਨ ਦਾ ਟਾਈਮ ਦਿੱਤਾ, 90 ਤੋਂ ਪਤਾ ਨਹੀਂ ਕਿੰਨੇ ਦਿਨ ਵਧਾਉਣ, ਕੁਝ ਕਿਹਾ ਨਹੀਂ ਜਾ ਸਕਦਾ। ਕੋਈ 6 ਮਹੀਨੇ ਕਹਿ ਰਿਹਾ, ਕੋਈ 90 ਦਿਨ ਕਹਿ ਰਿਹਾ, ਕੋਈ ਸਾਲ ਕਹਿ ਰਿਹਾ। ਹੁਣ ਪਤਾ ਨਹੀਂ ਇਸ ਚੀਜ਼ ਦਾ ਕਦੋਂ ਛੁਟਕਾਰਾ ਮਿਲੂਗਾ ਇਹਨਾਂ ਦੇ ਕੋਲੋਂ।
ਬਿਲਕੁਲ, ਚਿਹਰੇ ਉਤਰੇ ਹੋਏ ਤੁਹਾਨੂੰ ਦਿਖ ਸਕਦੇ ਹੈ ਵੀ ਪਤਾ ਲੱਗ ਸਕਦਾ ਹੈ ਵੀ ਹਾਂ ਕਿੰਨਾ ਫਰਕ ਪੈ ਸਕਦਾ ਕੰਮ ਤੇ।
ਕਸਟਮਰ ਦੇਖੋ ਭਰਿਆ ਪਿਆ ਹੁੰਦਾ ਅੱਗੇ ਸਾਡੇ ਕੋਲ, ਹੁਣ ਕਸਟਮਰ ਵੀ ਇਸ ਵੇਲੇ ਘੱਟ ਆ। ਉਹ ਤਾਂ ਜਿਹੜਾ ਬੰਦਾ ਇਧਰੋਂ ਦੀ ਹੁਣ ਮੁੜ ਕੇ ਜਾ ਰਿਹਾ ਸੀ, ਅਗਲਾ ਕਹਿੰਦਾ ਚੱਲ ਖਾ ਲੈਂਦੇ ਆ, ਤਾਂ ਖਾ ਰਹਿ ਗਏ ਅਗਲਾ। ਉਹ ਫਰਕ ਪਊਗਾ ਇਸ ਚੀਜ਼ ਨੂੰ ਤਾਂ।
ਦੇਖਿਆ ਜਾਵੇ ਤੇ ਆਮ ਜਨਤਾ ਦੀ ਸਹੂਲਤ ਲਈ ਹੈ, ਲੇਕਿਨ ਕਿਤੇ ਨਾ ਕਿਤੇ ਇਫੈਕਟ ਤਾਂ ਪਏਗਾ।
ਤੇ ਜੇ ਇਹ ਸੋਚਦੇ ਤਾਂ ਇਹਨਾਂ ਵਾਸਤੇ ਇਹਨਾਂ ਨੂੰ ਪੈਦਲ ਵਾਸਤੇ ਹੀ ਮਾੜੀ ਮੋਟੀ ਜਗ੍ਹਾ ਦੇ ਦਿੰਦੇ ਨਾ, ਤਾਂ ਕਨਵੀਨੈਂਸ ਵਾਸਤੇ ਵੀ ਨਾ ਦਿੰਦੇ। ਪੈਦਲ ਵਾਸਤੇ ਵੀ ਹੁਣ ਤੁਸੀਂ ਦੇਖੋ ਬੱਚੇ ਸਾਹਮਣੇ ਸਕੂਲ ਆ ਸਾਡੇ, ਦੋ ਸਕੂਲ ਆ ਆਰੀਆ ਸਕੂਲ ਆ, ਤੇ ਇੱਕ ਸਕੂਲ ਹੋਰ ਆ, ਦੋ ਸਕੂਲ ਆ, ਬੱਚੇ ਇੱਥੇ ਖੜੇ ਰਹੇ 2 ਘੰਟੇ। ਹੁਣ ਉਹ ਸੋਚਦੇ ਜਾਈਏ ਕਿੱਦਾਂ, ਕਿਉਂਕਿ ਲਾਈਨ ਦੇ ਉੱਪਰੋਂ ਵੀ ਰਸਤਾ ਹੈ ਨਹੀਂਗਾ। ਤਾਂ ਥੱਲੇ ਵੀ ਇਹਨਾਂ ਨੇ ਛੱਡਿਆ ਨਹੀਂ। ਇਹਨਾਂ ਨੇ ਇੰਨੀ ਰਿਕੁਐਸਟ ਕੀਤੀ ਵੀ ਥੋੜਾ ਜਿਹਾ ਰਸਤਾ ਪੈਦਲ ਜਾਣ ਵਾਸਤੇ ਰੱਖ ਦਿਓ। ਕੋਈ ਨਹੀਂ, ਇਹਨਾਂ ਨੂੰ ਚਾਹੀਦਾ ਸੀਗਾ ਵੀ ਅਸੀਂ ਰਸਤਾ ਛੱਡਣਾ ਜ਼ਰੂਰੀ।
ਪਹਿਲੇ ਪ੍ਰੋਵਾਈਡ ਕਰਵਾਉਣਾ ਚਾਹੀਦਾ ਸੀ, ਉਸ ਤੋਂ ਬਾਅਦ ਬੰਦ ਕਰਨਾ ਚਾਹੀਦਾ।
ਬਿਲਕੁਲ, ਪ੍ਰੋਵਾਈਡ ਵੀ ਚਲੋ ਕੀਤਾ ਇਹਨਾਂ ਨੇ, ਕੀਤਾ ਪ੍ਰੋਵਾਈਡ ਕੀਤਾ ਇਹਨਾਂ ਨੇ, ਦੱਸਿਆ ਵੀ ਪਹਿਲਾਂ ਇਹ ਕਹਿ ਰਹੇ ਸੀਗੇ ਵੀ ਟੂ ਵੀਲਰ ਦਾ ਰਸਤਾ ਦੇਵਾਂਗੇ, ਤਾਂ ਹੁਣ ਟੂ ਵੀਲਰ ਦਾ ਰਸਤਾ ਵੀ ਇਹਨਾਂ ਨੇ ਕਹਿਤਾ ਵੀ ਨਹੀਂ ਹੈਗਾ। ਤਾਂ ਉਹਦੇ ਨਾਲ ਸਾਨੂੰ ਤਾਂ ਬਿਲਕੁਲ ਹੀ, ਅਸੀਂ ਤਾਂ ਸਾਡਾ ਸੀਜ਼ਨ ਸੀ ਕੰਮ ਦਾ ਤੇ ਸਾਡਾ ਬਿਲਕੁਲ ਹੀ ਸੀਜ਼ਨ ਵੜ ਜਾਣਾ ਇਹ ਕੰਮ ਦਾ। ਹੁਣ ਤੁਸੀਂ ਇਹ ਦੇਖੋ, ਸਾਡੇ ਨਾਲ ਮੱਛੀ ਵਾਲੇ ਆ ਜਾਂ ਮੂੰਗਫਲੀ ਵਾਲੇ ਆ, ਰੇੜੀ ਦਾ ਕੰਮ, ਉਹਨਾਂ ਦਾ ਵੀ ਸੀਜ਼ਨ ਸੀਗਾ, ਪਤੰਗਾਂ ਵਾਲੇ ਆ, ਸਭ ਦਾ ਸੀਜ਼ਨ ਖਤਮ ਹੋ ਜਾਣਾ।
ਬਿਲਕੁਲ, ਧੰਨਵਾਦ ਭਾਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਆਮ ਜਿਹੜੀ ਜਨਤਾ ਹੈ ਉਹਨਾਂ ਤੇ ਕਿੰਨਾ ਇਫੈਕਟ ਪਏਗਾ, ਆਸ-ਪਾਸ ਦੇ ਜਿਹੜੇ ਦੁਕਾਨਦਾਰ ਹੈ ਉਹਨਾਂ ਤੇ ਕਿੰਨਾ ਇਫੈਕਟ ਪਏਗਾ। ਚਿਹਰੇ ਮੁਰਝਾਏ ਹੋਏ ਤੁਹਾਨੂੰ ਦਿਸ ਸਕਦੇ ਹੈ, ਕਿਉਂਕਿ ਸੀਜ਼ਨ ਦਾ ਸਮਾਂ ਹੈ ਤੇ ਉਹਨਾਂ ਜਿਹੜੇ ਦੁਕਾਨਦਾਰ ਹੈ ਮੂੰਹ ਲਟਕਾ ਕੇ ਖੜੇ ਨੇ ਵਿਚਾਰੇ, ਕਿਉਂਕਿ ਦੁਕਾਨਾਂ ਦੇ ਗਾਹਕ ਨਹੀਂ ਹੈ। ਸੋ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਉਹਨਾਂ ਦਾ ਜਿਹੜੇ ਦੁਕਾਨਦਾਰ ਨੇ, ਆਸ-ਪਾਸ ਦੇ ਲੋਕ ਨੇ, ਪ੍ਰਸ਼ਾਸਨ ਨੂੰ ਪਹਿਲੇ ਸਮਾਂ ਦੇਣਾ ਚਾਹੀਦਾ ਸੀ, ਪਹਿਲੇ ਲਾਂਘਾ ਦੇਣਾ ਚਾਹੀਦਾ ਸੀ। ਇਹ ਆਮ ਜਨਤਾ ਦਾ ਕਹਿਣਾ ਹੈ। ਤੁਹਾਡਾ ਕੀ ਕਹਿਣਾ ਹੈ, ਕਮੈਂਟਾਂ 'ਚ ਜ਼ਰੂਰ ਦੱਸਣਾ।